ਅਸੀਂ ਜੇ ਹਥਿਆਰ ਚੱਕੀਏ, ਸੰਘਰਸ਼ ਦੀ ਗੱਲ ਕਰੀਏ ਤੇ ਸਾਡੇ ਤੇ ਦੋਸ਼ ਲੱਗ ਜਾਂਦਾ ਹੈ, ਇਹ ਮਾਹੌਲ ਖਰਾਬ ਕਰਨ ਵਾਲੇ ਨੇ। ਤੇ ਜੇ ਭੁੱਖ ਹੜਤਾਲ ਰੱਖੀਏ ਤੇ ਭੁੱਖ ਹੜਤਾਲ ਕਰਕੇ ਸਰਕਾਰਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰੀਏ ਤੇ ਸਾਨੂੰ ਕਹਿਣ ਲੱਗ ਜਾਂਦੇ ਨੇ ਇਹ ਤਾਂ ਜੀ ਸਿੱਖੀ ਦਾ ਸਿਧਾਂਤ ਨਹੀਂ ਹੈ। ਮੈਂ ਇੱਕ ਗੱਲ ਕਰਾਂਗਾ ਛੋਟੀ ਜੀ, ਤੁਸੀਂ ਜਿੱਧਰ ਨੂੰ ਮਰਜ਼ੀ ਤੁਰ ਲਓ। ਇੱਕ ਨਾ ਕਿਸੇ ਪਿੰਡ ਦੇ ਵਿੱਚ, ਗੌਰ ਕਰਿਓ ਜੇ ਸਾਖੀ ਵੱਲ, ਇਹਨੂੰ ਮਜ਼ਾਕ ਵਿੱਚ ਨਾ ਲਿਓ ਜੇ। ਇੱਕ ਪਿੰਡ ਦੇ ਵਿੱਚ ਚੋਰ ਸੀ ਤਿੰਨ ਪੱਕੇ, ਚੋਰੀ ਕਰਦੇ ਨਿੱਕੀ ਮੋਟੀ, ਆਪਣਾ ਗੁਜ਼ਾਰਾ ਚਲਾ ਲੈਂਦੇ। ਤੇ ਉਹਨਾਂ ਨੇ ਸੋਚਿਆ ਵੀ ਜਿਸ ਪਿੰਡ ਵਿੱਚ ਆਪਾਂ ਰਹਿੰਦੇ ਆ, ਸਾਡੇ ਤਾਂ ਪਿੰਡ ਦਾ ਇੱਕ ਚੌਧਰੀ ਬੜਾ ਅਮੀਰ ਹੈ, ਵੀ ਆਪਾਂ ਉਸ ਚੌਧਰੀ ਨੂੰ ਕਿਉਂ ਨਾ ਲੁੱਟੀਏ, ਨਾਲੇ ਸਾਰੀ ਉਮਰ ਦੀਆਂ ਰੋਟੀਆਂ, ਨਾਲੇ ਪਰਿਵਾਰ ਸੁਖੀ, ਆਪਾਂ ਨਿੱਕੀਆਂ ਨਿੱਕੀਆਂ ਚੋਰੀਆਂ ਕਰਦੇ ਰਹਿੰਦੇ ਆ। ਉਹਨਾਂ ਨੇ ਵਿਉਂਤ ਬਣਾਈ। ਗੌਰ ਕਰਿਓ, ਇਕਾਗਰਤਾ ਬਣਾਓ ਜੇ ਇਸ ਗੱਲ ਵੱਲ। ਬੜਾ ਵੱਡਾ ਕੌਮ ਦਾ ਦੁਖਾਂਤ ਲੈ ਕੇ ਇੱਥੇ ਬੈਠੇ ਆ ਤੇ ਇਸ ਦੁਖਾਂਤ ਦੇ ਵਿੱਚੋਂ ਅਸੀਂ ਆਪਣੀ ਕੌਮ ਦਾ ਭਵਿੱਖ ਸਿਰਜਣਾ ਹੈ। ਜੇ ਅੱਜ ਇੱਥੇ ਬੈਠੇ ਆ ਤੇ ਅਸੀਂ ਆਪਣੇ ਭਰਾਵਾਂ ਦਾ, ਆਪਣੇ ਕੌਮ ਦਾ ਇੱਥੋਂ ਭਵਿੱਖ ਵੇਖਣਾ ਵੀ ਭਵਿੱਖ ਕੀ ਆ ਸਾਡਾ। ਉਹ ਜਦੋਂ ਉਹਨਾਂ ਨੇ ਵਿਧ ਬਣਾਈ ਵੀ ਅੱਜ ਇਸ ਅਮੀਰ ਸਾਡੇ ਪਿੰਡ ਦਾ ਜਿਹੜਾ ਇਹਦੇ ਘਰ ਚੋਰੀ ਕਰਾਂਗੇ। ਜਦੋਂ ਚੋਰੀ ਕਰਨ ਗਏ, ਉਹਨੇ ਘਰ ਦੇ ਵਿੱਚ ਨਾ ਕੁੱਤੇ ਰੱਖੇ ਸੀ, ਕੁੱਤੇ। ਉਹ ਜਦੋਂ ਕੰਧ ਟੱਪਣ ਲੱਗੇ ਕੁੱਤੇ ਭੌਂਕੇ। ਜਦੋਂ ਕੁੱਤੇ ਭੌਂਕੇ, ਮਾਲਕ ਜਾਗ ਗਿਆ, ਦਰਵਾਜ਼ਾ ਖੋਲ੍ਹਿਆ, ਉਹਨੇ ਵੇਖਿਆ ਕੀ ਹੈ, ਤੇ ਉਹ ਉਸੇ ਵੇਲੇ ਚੋਰ ਭੱਜ ਗਏ। ਚੋਰੀ ਕਰਨੀ ਸੌਖੀ ਨਾ ਰਹੀ ਕਿਉਂਕਿ ਕੁੱਤੇ ਭੌਂਕਣ ਲੱਗ ਗਏ। ਇੱਕ ਦਿਨ ਛੱਡ ਕੇ ਫੇਰ ਉਪਰਾਲਾ ਕੀਤਾ ਚੋਰੀ ਦਾ। ਫੇਰ ਉਹ ਕੁੱਤੇ ਵਫਾਦਾਰ ਸੀ, ਘਰ ਦੀ ਰੋਟੀ ਖਾਂਦੇ ਸੀ, ਵਫਾਦਾਰੀ ਕਰਦੇ ਨੇ, ਭਾਵੇਂ ਡਾਂਗ ਮਾਰੋ ਤਾਂ ਵੀ ਵਫਾਦਾਰੀ ਕਰਦੇ ਨੇ। ਉਹ ਫੇਰ ਗਏ, ਕੁੱਤੇ ਫੇਰ ਭੌਂਕੇ ਤੇ ਮਾਲਕ ਨੂੰ ਫੇਰ ਜਾਗ ਆ ਗਈ, ਚੋਰੀ ਫੇਰ ਨਾ ਹੋਈ। ਤੇ ਆ ਕੇ ਸੋਚਦੇ ਨੇ ਯਾਰ ਕੀ ਕਰੀਏ, ਸਾਡੇ ਕੋਲ ਤੇ ਚੋਰੀ ਨਹੀਂ ਹੋ ਰਹੀ, ਕੁੱਤੇ ਬੜਾ ਤੰਗ ਕਰਦੇ ਨੇ, ਕੁੱਤੇ ਭੌਂਕਦੇ ਨੇ। ਕਿਸੇ ਨੇ ਕਿਹਾ ਵੀ ਆਪਾਂ ਕੁੱਤਿਆਂ ਨੂੰ ਨਾ ਦਵਾਈ ਪਾ ਦਿੰਦੇ ਆ, ਕੋਈ ਖਵਾ ਕੇ ਮਾਰ ਦਿੰਦੇ ਆ। ਉਹ ਕਹਿੰਦਾ ਨਹੀਂ, ਜੇ ਆਪਾਂ ਕੁੱਤੇ ਮਾਰਤੇ ਤੇ ਲੋਕਾਂ ਨੇ ਆਪਾਂ ਨੂੰ ਆਪਾਂ ਨੂੰ ਕਹਿਣਾ ਬੜੇ ਨਿਰਦਈ ਬੰਦੇ ਨੇ, ਆਪਣੇ ਨਾਲ ਹਮਦਰਦੀ ਨਹੀਂ ਕਰਨੀ ਕਿਸੇ ਨੇ, ਇਹ ਕੰਮ ਗਲਤ ਹੋ ਜਾਏਗਾ। ਇੱਕ ਕਹਿੰਦਾ ਫਿਰ ਕੀ ਕਰੀਏ? ਕਹਿੰਦਾ ਆਪਾਂ ਇਹ ਗੱਲ ਪਿੰਡ 'ਚ ਫੈਲਾ ਦਈਏ ਵੀ ਇਸ ਮਾਲਕ ਦੇ ਬੰਦੇ ਦੇ, ਅਮੀਰ ਬੰਦੇ ਦੇ ਜਿਹੜੇ ਕੁੱਤੇ ਨੇ ਉਹ ਹਲਕੇ ਹੋ ਗਏ ਨੇ। ਉਹ ਕੁੱਤਾ ਲੈ ਕੇ ਜਦੋਂ ਘੁਮਾਣ ਤੁਰਿਆ, ਪਹਿਲਾ ਆਇਆ, ਉਹਨੇ ਕਿਹਾ ਵੀ ਤੇਰੇ ਕੁੱਤੇ ਤਾਂ ਹਲਕੇ ਹੋ ਗਏ।
ਉਹ ਕਹਿੰਦਾ ਨਹੀਂ, ਕਹਿੰਦਾ ਤੈਨੂੰ ਤੇ ਪਤਾ ਨਹੀਂ ਲੱਗ ਰਿਹਾ ਤੇ ਹਲਕੇ ਹੋ ਗਏ ਨੇ। ਦੂਜੇ ਨੇ ਪੰਜਾਂ ਮਿੰਟਾਂ ਬਾਅਦ ਉਹ ਟੱਕਰਿਆ, ਉਹ ਕਹਿੰਦਾ ਤੇਰੇ ਕੁੱਤੇ ਹਲਕੇ ਹੋ ਗਏ, ਇਹ ਨੁਕਸਾਨ ਕਰਨਗੇ। ਤੀਜਾ ਮਿਲਿਆ, ਉਹ ਕਹਿੰਦਾ ਤੇਰੇ ਕੁੱਤੇ ਹਲਕੇ ਹੋ ਗਏ ਨੇ, ਉਹ ਤੇਰਾ ਨੁਕਸਾਨ ਕਰਨਗੇ। ਜਦੋਂ ਮਾਲਕ ਨੂੰ ਤਿੰਨ ਚਾਰ ਬੰਦਿਆਂ ਨੇ ਆਹ ਗੱਲ ਵਾਰ-ਵਾਰ ਕਹੀ, ਉਹ ਮਾਲਕ ਜਿਹਦੇ ਕੁੱਤੇ ਬੜੇ ਵਫਾਦਾਰ ਸੀ, ਉਹ ਆਪਣੇ ਘਰ ਜਾਂਦਾ ਤੇ ਉਹਨਾਂ ਕੁੱਤਿਆਂ ਨੂੰ ਗੋਲੀ ਮਾਰ ਕੇ ਮਾਰ ਦਿੰਦਾ ਵੀ ਮੇਰੇ ਕੁੱਤੇ ਜਿਹੜੇ ਨੇ ਉਹ ਹਲਕੇ ਹੋ ਗਏ ਨੇ। ਤੇ ਅੱਜ ਫਿਰ ਇੱਕ ਗੱਲ ਯਾਦ ਰੱਖਿਓ ਜੇ, ਅਸੀਂ ਵੀ ਗੁਰੂ ਨਾਨਕ ਦੇ ਘਰ ਦੇ ਕੁੱਤੇ ਆ। ਹੋ ਕੂਕਰ, ਆਪਾਂ ਸ਼ਬਦ ਵਰਤਦੇ ਆ ਬਾਣੀ 'ਚ ਵੀ ਤੇਰੇ ਦਰ ਦੇ ਕੁੱਤੇ ਆ ਤੇ ਅਸੀਂ ਭੌਂਕਦੇ ਰਹਿਣਾ, ਅਸੀਂ ਆਪਣੀ ਡਿਊਟੀ ਲਾਉਂਦੇ ਰਹਿਣਾ। ਤੇ ਜਦੋਂ ਫਿਰ ਅਸੀਂ ਆਪਣੀ ਡਿਊਟੀ ਕਰਾਂਗੇ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਉਹ ਜਦੋਂ ਆਪਣੀ ਉਹ ਡਿਊਟੀ ਨਿਭਾਈ, ਉਹ ਕੂਕਰ ਗੁਰੂ ਘਰ ਦਾ, ਉਹ ਗੁਰੂ ਨਾਨਕ ਦੇ ਘਰ ਦਾ ਦਾਸ ਜਦੋਂ ਲੱਗਾ ਪਹਿਰਾ ਦੇਣ, ਤੇ ਸਾਡੇ ਲੋਕਾਂ ਨੇ ਏਜੰਸੀਆਂ ਬਦਨਾਮੀ, ਫਿਰ ਬਦਨਾਮੀ ਕੀਤੀ ਜਾਂਦੀ ਹੈ, ਇਹ ਤਾਂ ਏਜੰਸੀਆਂ ਦਾ ਬੰਦਾ ਹੈ, ਇਹਨੂੰ ਫਿੱਟ ਕੀਤਾ ਗਿਆ, ਇਹ ਪੈਸੇ ਇਕੱਠੇ ਕਰ ਰਿਹਾ ਹੈ, ਇਹ ਲੋਕਾਂ ਦੇ ਪੁੱਤ ਮਰਾਏਗਾ। ਇਹ ਤਾਂ ਉਹਦੇ ਤੇ ਦੋਸ਼ ਲਾ ਕੇ, ਉਹਨੂੰ ਮਾੜਾ ਬੋਲ ਕੇ, ਉਹਨੂੰ ਏਜੰਸੀਆਂ ਦਾ ਕਹਿ ਕੇ ਉਸ ਬੰਦੇ ਦੇ ਖਿਲਾਫ ਉਹਦੀ ਕੌਮ ਦੇ ਬੰਦੇ ਖੜੇ ਕਰ ਦਿੱਤੇ। ਸਾਨੂੰ ਕੋਈ ਬਗਾਨਾ, ਮੈਂ ਆਪਣੀ ਗੱਲ ਵੀ ਕਰ ਰਿਹਾ ਇੱਥੇ, ਕੋਈ ਮਾਰ ਨਹੀਂ ਸਕਦਾ। ਦੁੱਖ ਪਤਾ ਕਦੋਂ ਲੱਗਦਾ? ਅੱਜ ਮੰਨ ਲਓ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਆਇਆ, ਕਿਉਂਕਿ ਵੀਰ ਦੀਪ ਸਿੰਘ ਸ਼ਹੀਦ ਭਰਾ, ਵੀਰ ਦਲਜੀਤ ਸਿੰਘ ਕਲਸੀ, ਵੀਰ ਅੰਮ੍ਰਿਤਪਾਲ ਸਿੰਘ, ਵੀਰ ਅਵਤਾਰ ਸਿੰਘ ਖੰਡਾ, ਵੀਰ ਰਿੱਦੋ ਕੇ ਬਾਪੂ ਅਜਮੇਰ ਸਿੰਘ, ਵੀਰ ਦੇਵਗਨ ਦਾਸ, ਅਸੀਂ ਸਰੀਰਕ ਤੌਰ ਤੇ ਭਾਵੇਂ ਕਦੇ ਮਿਲਦੇ ਸੀ, ਪਰ ਅਸੀਂ ਵਰਚੁਅਲ ਗੂਗਲ ਮੀਟਿੰਗ ਸਾਡੀ ਦੂਜੇ ਦਿਨ, ਤੀਜੇ ਦਿਨ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਸਾਡੀ ਮੀਟਿੰਗ ਚੱਲਦੀ ਹੁੰਦੀ ਸੀ। ਜਿਹੜੀ ਮੈਂ ਗੱਲ ਕਰਨ ਲੱਗਾ ਵੀ ਜਦੋਂ ਤੱਕ ਸਾਨੂੰ ਸਾਡੇ ਲੋਕ ਨਹੀਂ ਸਾਨੂੰ ਸਮਝਦੇ, ਅਸੀਂ ਉਦੋਂ ਤੱਕ ਕਾਮਯਾਬੀ ਦੀਆਂ ਪੌੜੀਆਂ ਨਹੀਂ ਚੜ੍ਹ ਸਕਦੇ। ਸਾਨੂੰ ਬਗਾਨਾ ਕਦੇ ਨੁਕਸਾਨ ਨਹੀਂ ਪਹੁੰਚਾ ਸਕਦਾ, ਨੁਕਸਾਨ ਸਾਨੂੰ ਆਪਣੇ ਪਹੁੰਚਾਉਂਦੇ ਨੇ।